ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਅੱਜ ਅੱਠ ਅਗਸਤ ਨੂੰ ਅਸੀਂ ਸੰਤ ਡੋਮਿਨਿਕ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਪਿਆਰ, ਪ੍ਰਚਾਰ ਅਤੇ ਪ੍ਰਾਰਥਨਾ ਵਿੱਚ ਸਮਰਪਿਤ ਕੀਤੀ। ਸੰਤ ਡੋਮਿਨਿਕ ਦਾ ਜਨਮ ਗਿਆਰਾਂ ਸੌ ਸੱਤਰ ਵਿੱਚ ਇੱਕ ਭਗਤ ਪਰਿਵਾਰ ਵਿੱਚ ਹੋਇਆ, ਜੋ ਸਪੇਨ ਵਿੱਚ ਸੀ। ਬਚਪਨ ਤੋਂ ਹੀ ਉਹਨਾਂ ਦੇ ਦਿਲ ਵਿੱਚ ਗਰੀਬਾਂ ਲਈ ਸੇਵਾ ਅਤੇ ਖੁਦਾ ਦੀ ਮਹਿਮਾ ਦੀ ਤਾਂਘ ਸੀ। ਉਹਨਾਂ ਨੇ ਜੋ ਸਿੱਖਿਆ ਲਈ, ਉਹ ਸਿਰਫ ਪੜ੍ਹਾਈ ਲਈ ਨਹੀਂ, ਸਗੋਂ ਸੱਚ, ਪਿਆਰ ਅਤੇ ਪਵਿੱਤਰਤਾ ਨੂੰ ਫੈਲਾਉਣ ਲਈ ਸੀ। ਉਸ ਸਮੇਂ ਕਈ ਝੂਠੀਆਂ ਰਾ- ਕਈ ਝੂਠੀਆਂ ਅਤੇ ਵਿਗੜੀਆਂ ਰਾਹਾਂ ਚੱਲ ਪਈਆਂ ਸਨ। ਸੰਤ ਡੋਮਿਨਿਕ ਨੇ ਉਹਨਾਂ ਦੇ ਵਿਰੁੱਧ ਪਿਆਰ, ਸਿੱਖਿਆ ਅਤੇ ਪ੍ਰਾਰਥਨਾ ਨਾਲ ਲੜਾਈ ਲੜੀ। ਉਹਨਾਂ ਨੇ ਹਰ ਜਗ੍ਹਾ ਰੋਸ਼ਨੀ ਫੈਲਾਈ। ਉਹਨਾਂ ਨੇ ਰੋਜ਼ਰੀ ਦੀ ਸਥਾਪਨਾ ਕੀਤੀ। ਉਹ ਕਹਿੰਦੇ ਹਨ, ਜਦੋਂ ਤੂੰ ਰੋਜ਼ਰੀ ਪੜ੍ਹਦਾ ਹੈ ਤਾਂ ਤੂੰ ਮਾਤਾ ਮਰੀਅਮ ਦਾ ਹੱਥ ਫੜੀ ਰੱਖਦਾ ਹੈ। ਉਹਨਾਂ ਨੇ ਰੋਜ਼ਰੀ ਨੂੰ ਦੁਨੀਆ ਵਿੱਚ ਇੱਕ ਆਤਮਿਕ ਹਥਿਆਰ ਬਣਾਇਆ। ਉਸ ਸਮੇਂ ਕਈ ਝੂਠੀਆਂ ਸਿੱਖਿਆਵਾਂ ਅਤੇ ਵਿਗੜੇ ਰਸਤੇ ਚੱਲ ਪਏ ਸਨ। ਸੰਤ ਡੋਮਿਨਿਕ ਨੇ ਉਹਨਾਂ ਦੇ ਖਿਲਾਫ ਪਿਆਰ, ਸੱਚਾਈ ਅਤੇ ਪਵਿੱਤਰ ਜੀਵਨ ਰਾਹੀਂ ਲੜਾਈ ਲੜੀ। ਉਹ ਕਹਿੰਦੇ ਹਨ, ਕਿਸੇ ਨੂੰ ਹੱਕ ਦੇਣ ਤੋਂ ਪਹਿਲਾਂ ਸਾਨੂੰ ਉਹਨਾਂ ਨੂੰ ਪਿਆਰ ਕਰਨਾ ਸਿਖਾਉਣਾ ਚਾਹੀਦਾ ਹੈ। ਉਹ ਸਿਰਫ ਉਪਦੇਸ਼ਕ ਨਹੀਂ ਸਨ, ਉਹ ਚੱਲਦੀ ਫਿਰਦੀ ਰੋਸ਼ਨੀ ਸਨ ਜੋ ਦੁਨੀਆ ਨੂੰ ਸੱਚਾਈ ਦੇ ਰਾਹ ਤੇ ਚਲਾਉਂਦੀ ਹੈ। ਉਹ ਮਾਤਾ ਮਰੀਅਮ ਨੂੰ ਰੋਜ਼ ਯਾਨੀ ਰੋਜ਼ਰੀ ਨੂੰ ਇੱਕ ਆਤਮਿਕ ਹਥਿਆਰ ਸਮਝਦੇ ਸਨ। ਰੋਜ਼ਰੀ ਦੀ ਸਥਾਪਨਾ ਸੰਤ ਡੋਮਿਨਿਕ ਰਾਹੀਂ ਹੋਈ। ਉਹ ਕਹਿੰਦੇ ਹਨ, ਜਦ ਤੂੰ ਰੋਜ਼ਰੀ ਫੜੀ ਰੱਖਦਾ ਹੈ ਤਾਂ ਤੂੰ ਮਾਤਾ ਮਰੀਅਮ ਦਾ ਹੱਥ ਫੜੀ ਰੱਖਦਾ ਹੈ। ਅੱਜ ਵੀ ਦੁਨੀਆ ਵਿੱਚ ਰੋਜ਼ਰੀ ਨੂੰ ਰੱਖਿਆ, ਸੱਚਾਈ ਅਤੇ ਵਿਸ਼ਵਾਸ ਦਾ ਨਿਸ਼ਾਨ ਮੰਨਦੇ ਹਨ। ਸੰਤ ਡੋਮਿਨਿਕ ਨੇ ਆਰਡਰਸ ਆਫ ਪ੍ਰੀਚਰਸ ਯਾਨੀ ਡੋਮਿਨਿਕਨਸ ਦੀ ਸਥਾਪਨਾ ਕੀਤੀ। ਇਹ ਸੰਸਥਾ ਅੱਜ ਵੀ ਸਕੂਲਾਂ, ਯੂਨੀਵਰਸਿਟੀਆਂ ਅਤੇ ਮਿਸ਼ਨਾਂ ਰਾਹੀਂ ਕੰਮ ਕੀਤੀਆਂ ਜਾਂਦੀਆਂ ਹਨ। ਸੰਤ ਡੋਮਿਨਿਕ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਲਈ ਜੀਓ, ਪਿਆਰ ਰਾਹੀਂ ਸਿਖਾਓ ਅਤੇ ਮਾਤਾ ਮਰੀਅਮ ਦਾ ਹੱਥ ਫੜ ਕੇ ਅੱਗੇ ਤੁਰੋ। ਸੰਤ ਡੋਮਿਨਿਕ ਨੇ ਆਪਣੇ ਜੀਵਨ ਰਾਹੀਂ ਸਾਨੂੰ ਸਿਖਾਇਆ ਹੈ ਕਿ ਰੱਬ ਦੇ ਵਚਨ ਨੂੰ ਪ੍ਰਚਾਰੋ, ਕੇਵਲ ਪਾਠ ਰਾਹੀਂ ਨਹੀਂ, ਸਗੋਂ ਆਪਣੇ ਜੀਵਨ ਰਾਹੀਂ ਵੀ। ਮਾਤਾ ਮਰੀਅਮ ਨਾਲ ਤੁਰੋ, ਕੇਵਲ ਰੋਜ਼ਰੀ ਮਾਲਾ ਨਾਲ ਨਹੀਂ, ਸਗੋਂ ਉਸ ਨਾਲ ਜੁੜੋ ਅਤੇ ਉਸ ਦੇ ਰਾਹ ਤੇ ਚੱਲੋ। ਸੰਤ ਡੋਮਿਨਿਕ ਸਾਨੂੰ ਸਿਖਾਉਂਦੇ ਹਨ ਕਿ ਸਾਨੂੰ ਪਿਆਰ, ਸੱਚਾਈ ਅਤੇ ਵਿਸ਼ਵਾਸ ਨਾਲ ਸਦਾ ਸਾਂਝ ਵਿੱਚ ਰਹਿਣਾ ਚਾਹੀਦਾ ਹੈ। ਧੰਨਵਾਦ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ।